ਜਿਵੇਂ ਆਪਣੀ ਜ਼ਿੰਦਗੀ ਹੈ ਨਾ ਨਮਕੀਨ ਤੇ ਮਿੱਠੀ, ਤੇ ਅੱਜ ਉਵੇਂ ਆਪਾਂ ਤਿਆਰ ਕਰਨ ਲੱਗੇ ਆਪਣੀ ਕੜਾਹੀ ਦੇ ਵਿੱਚ ਨਮਕੀਨ ਤੇ ਮਿੱਠੀ ਚੀਜ਼, ਜਿਹਦੇ ਵਿੱਚੋਂ ਕਿ ਨਮਕੀਨ ਵੀ ਸਵਾਦ ਆਉਂਦਾ ਤੇ ਮਿੱਠਾ ਵੀ ਸਵਾਦ ਆਉਂਦਾ ਹੈਗਾ। ਉਹ ਅੱਜ ਆਪਾਂ ਕੀ ਤਿਆਰ ਕਰਨ ਲੱਗੇ ਤੁਹਾਡੇ ਨਾਲ ਸਾਂਝਾ ਕਰਾਂਗੇ। ਕੁੜੀਓ, ਚੱਕ ਲਓ ਤੁਸੀਂ ਵੀ ਆਪਣੇ ਦੇਖੀ ਨਾ ਫੋਨ ਮੋਬਾਇਲ ਚੱਕ ਲਓ ਤੇ Health Harbal ਦੋ ਸੌ ਤੇਰਾਂ ਚੈਨਲ ਤੁਸੀਂ ਖੋਲ੍ਹ ਲਓ, ਠੀਕ ਹੈ। ਇਹਦੇ ਵਿੱਚ ਕੀ ਹੈ ਨਾ, ਆਪਾਂ ਜਿਹੜਾ ਕੁਝ ਬਣਾਉਣ ਲੱਗਿਆ ਤੁਹਾਨੂੰ ਵੀ ਦਿਖਾਉਣ ਲੱਗਿਆ। ਮੈਂ ਲਈ ਸੀ ਨਵੀਂ ਕੜਾਹੀ ਤੇ ਮੈਂ ਆਖਿਆ ਮਨਾ ਇਹ ਸਾਰਾ ਕੁਝ ਤੁਹਾਡੇ ਨਾਲ ਸਾਂਝਾ ਕਰੂੰਗੀ, ਨਾਲੇ ਤਾਂ ਨਵੀਂ ਕੜਾਹੀ ਦਿਖਾਉਂਗੀ ਤੁਹਾਨੂੰ, ਹਨਾ, ਤੇ ਨਾਲੇ ਇਹ ਆਪਾਂ ਕਿਵੇਂ ਬਣਾਉਣੀ ਹੈਗੀ ਹੈ ਨਮਕੀਨ ਤੇ ਰਸ ਭਰੀ ਸਬਜ਼ੀ ਬਣਾਉਣ ਲੱਗਿਆ ਤੇ ਉਹ ਕਿਵੇਂ ਬਣਾਉਣੀ ਹੈ, ਤੇ ਨਾਲੇ ਤੁਹਾਡੇ ਨਾਲ ਉਹ ਸਾਂਝਾ ਕਰੂੰਗੀ। ਤੇ ਭਾਈ ਕੁੜੀਓ, ਆਖੇ ਲੱਗਿਆ ਕਰੋ ਮੇਰੇ ਮੇਰੇ ਵੀਰਾਂ ਨੂੰ, ਮੇਰੇ ਬੱਚਿਆਂ ਨੂੰ, ਬਜ਼ੁਰਗਾਂ ਨੂੰ, ਸਾਰਿਆਂ ਨੂੰ ਇਹ ਚੀਜ਼ਾਂ ਬਣਾ ਬਣਾ ਕੇ ਖਵਾਇਆ ਕਰੋ। ਬਣਾਉਂਦੀਆਂ ਤਾਂ ਤੁਸੀਂ ਹੈਗੀਆਂ, ਹੁਣ ਕਮੈਂਟ ਨਾ ਕਰਨ ਲੱਗ ਜਾਓਗੀਆਂ, ਕਹਿੰਦੀਆਂ ਸਾਡੇ ਕਿਹੜਾ ਹੈ ਹੀ ਨਹੀਂ, ਹਨਾ। ਇੱਕ ਭੈਣ ਆ ਵਿਚਾਰੀ, ਉਹ ਕਰਦੀ ਹੁੰਦੀ ਮਿੱਠੇ ਮਿੱਠੇ ਕਮੈਂਟ। ਲਓ ਜੀ, ਆਪਾਂ ਲਿਫਾਫਾ ਕੱਢ ਲਿਆ। ਲਿਫਾਫਾ ਕੱਢ ਕੇ ਆਪਾਂ ਨੇ ਕੀ ਕੀਤਾ ਜੀ, ਹੁਣ ਇਹਦਾ ਕਰ ਲੈਣਾ ਉਹ ਕਚਰ ਕੁੰਡਾ, ਜਾਣੀ ਕਿ ਇਹਨੂੰ ਹੁਣ ਇਹ ਖੁੱਲ੍ਹਦਾ ਤਾਂ ਹੈ ਨਹੀਂਗਾ, ਖੁੱਲ੍ਹ ਇਹ ਇਹਨੂੰ ਆਪਾਂ ਕੀ ਕਰਨਾ, ਪਾੜ ਹੀ ਲੈਣਾ ਹੈਗਾ। ਦੇਖੋ ਇਹ ਹਰੇ ਦਾ ਤੇ ਲਾਲ ਦਾ ਕਿੰਨਾ ਕੰਬੀਨੇਸ਼ਨ ਤਕੜਾ ਹੈਗਾ, ਕਿੱਡੇ ਸੋਹਣੇ ਲੱਗਦੇ ਹੈਗੇ ਆ ਇਹ ਲਾਲ ਲਾਲ ਟਮਾਟਰ। ਮੈਂ ਕਹਿੰਦੀ ਹਾਂ ਹਰੇ ਹਰੇ ਹੈਗੇ ਨੇ ਜੀ ਚੱਪਣ ਕੱਦੂ, ਠੀਕ ਹੈ ਜੀ। ਚੱਪਣ ਕੱਦੂ ਹਰੇ ਨੇ ਤੇ ਟਮਾਟਰ ਲਾਲ ਨੇ। ਤੇ ਆਪਾਂ ਕੀ ਕੀਤਾ, ਹੁਣ ਚੱਪਣ ਕੱਦੂਆਂ ਨੂੰ ਪਾ ਦੇਣਾ ਹੈਗਾ ਡੋਂਗੇ ਦੇ ਵਿੱਚ ਤੇ ਇਹਨਾਂ ਦਾ ਇਸ਼ਨਾਨ ਕਰਾਉਣਾ, ਨਵਾਵਾ ਧਵਾਈ ਕਰਾਉਣੀ ਆ ਇਹਨਾਂ ਦੀ, ਵੇਖੀ ਨਾ ਨਹਾਈ ਧੋਈ ਹੋਊਗੀ, ਇਹਨਾਂ ਨੂੰ ਨਵਾਵਾਂਗੇ ਆਪਾਂ, ਵਾਸ਼ ਕਰਾਂਗੇ ਇਹਨਾਂ ਨੂੰ। ਆ ਲਓ ਜੀ, ਲੈ ਚੱਕ ਕੁੜੇ ਬਬਲੂ, ਇਹਨਾਂ ਨੂੰ ਧੋ ਲਿਆ। ਮੈਂ ਉਹਨੇ ਚੱਕਦੀਆਂ ਗੰਢੇ, ਮੈਂ ਆਖਿਆ ਮਨਾ ਤੂੰ ਉਹਨੇ ਗੰਢੇ ਚੱਕ ਲਾ, ਕਿਉਂਕਿ ਇੱਥੇ ਵਿਹਲੇ ਬਹਿ ਕੇ ਟਾਈਮ ਪਾਸ ਨਹੀਂ ਹੁੰਦਾ ਹੈਗਾ। ਤੇ ਮੈਂ ਗੰਢੇ ਚੱਕ ਕੇ ਤੇ ਆਪਾਂ ਇਹਨਾਂ ਦੀ ਚੀਰਾ ਚਰਾਈ ਸ਼ੁਰੂ ਕਰ ਦੇਣੀ ਆ। ਆਹ ਦੇਖੋ ਜੀ, ਆਹ ਦੂਜੀ ਕਰਦਾ ਤੇ ਆਹ ਆਹ ਬਟਰ ਲਾਉਣ ਵਾਲੀ ਕਰਦ ਹੈਗੀ ਆ। ਆਹ ਮੈਨੂੰ ਲਿਆ ਦਿੰਦੀਆਂ ਨੇ ਮਾੜੇ ਜੀ, ਸਮਾਨ ਲੈਣ ਜਾਂਦੀਆਂ ਬਾਜ਼ਾਰ ਤੇ ਮੈਨੂੰ ਇੱਕ ਨਿੱਕੀ ਜਿਹੀ ਚੀਜ਼ ਲਿਆ ਕੇ ਤੇ ਬਰਾ ਦਿੰਦੀਆਂ ਨੇ, ਕਹਿੰਦੀਆਂ ਮਾਂ ਇਹ ਤੇਰੇ ਵਾਸਤੇ ਲੈ ਕੇ ਆਈ ਹਾਂ। ਮੈਂ ਕਹਿੰਦੀ ਭਾਈ ਬਹੁਤ ਖੂਬਸੂਰਤ ਹੈ। ਆਪਦੇ ਬੈਗ ਭਰੀ ਆਉਣਗੀਆਂ ਕਾਕੂ ਤੇ ਬਬਲੂ ਤੇ ਮੈਨੂੰ ਆਹ ਕਰਦ ਲਿਆ ਕੇ ਫੜਾਤੀ, ਮਾਂ ਇਹ ਤੇਰੇ ਵਾਸਤੇ ਲੈ ਬਟਰ ਲਾਉਣ ਨੂੰ। ਚੱਲ ਰੱਖ ਦੇ ਭਾਈ, ਬਟਰ ਲਾ ਲਾਂਗੇ। ਆਹ ਲਓ ਜੀ, ਆਪਾਂ ਟਮਾਟਰ ਵੀ ਚੀਰ ਲਏ ਤੇ ਪਿਆਜ਼ ਵੀ ਚੀਰ ਲਏ, ਚੀਰੇ ਨਹੀਂ ਛਿੱਲ ਲਏ, ਟਮਾਟਰ ਊਂ ਰੱਖ ਲਏ ਧੋ ਕੇ। ਲਓ ਜੀ, ਆਪਾਂ ਹਰਾ ਧਨੀਆ ਹੁਣ ਇਹਨਾਂ ਨੂੰ ਵੀ ਧੋ ਲੈਣਾ ਹੈਗਾ, ਧੋਤੇ ਨਹੀਂ ਸੌਰੀ, ਧੋ ਲੈਣਾ ਹੈਗਾ। ਧੋਣ ਵਾਸਤੇ ਟੋਕਰੀ 'ਚ ਪਾਏ ਨੇ ਇਹ। ਹੁਣ ਆਪਾਂ ਇਹਨਾਂ ਦਾ ਸਮਾਨ ਧੋ ਧਵਾ ਕੇ, ਆਹ ਦੇਖੋ ਕਿੱਡੇ ਸੋਹਣੇ, ਮੈਂ ਕਹਿੰਦੀ ਹਾਂ ਹਰੇ ਹਰੇ ਕਿੱਡੇ ਸੋਹਣੇ ਬਣ ਗਏ ਇਹ ਤੇ ਲਾਲ ਲਾਲ ਟਮਾਟਰ ਦੇਖੋ ਜੀ ਤੁਸੀਂ। ਆਹ ਲਓ ਜੀ, ਹੁਣ ਇਹ ਟਮਾਟਰ ਲੈ ਦੇਖੋ ਕਿਵੇਂ ਗੇੜੇ ਕੱਢਦੇ ਫਿਰਦੇ ਨੇ, ਹਨਾ, ਗੇੜੇ ਕੱਢਦੇ ਫਿਰਦੇ। ਹੁਣ ਆਪਾਂ ਇਹਨੂੰ ਟੋਕਰੀ 'ਚ ਰੱਖ ਲੈਣੇ। ਟੋਕਰੀ ਮੇਰੇ ਕੋਲੇ ਛੋਟੀ ਹੈ ਇੱਕ, ਆਪਾਂ ਹੋਰ ਲਿਆਉਣੀਆਂ ਨੇ ਦੋ ਤਿੰਨ ਟੋਕਰੀਆਂ, ਤਾਂ ਕਿ ਹੁਣ ਗਰਮੀ ਆ ਗਈ, ਗਰਮੀ ਦੇ ਸੀਜ਼ਨ ਦੇ ਵਿੱਚ ਸਾਰਾ ਕੁਛ ਹੀ ਜ਼ਿਆਦਾ ਸਮਾਨ ਸਮੂਨ ਜ਼ਿਆਦਾ ਹੋ ਜਾਂਦਾ ਹੈਗਾ। ਤੇ ਆਹ ਲਓ ਜੀ, ਹਰਾ ਧਨੀਆ ਤੇ ਮੈਂ ਕਹਿੰਦੀ ਹਾਂ ਲਾਲ ਟਮਾਟਰ ਤੇ ਪਿਆਜ਼ ਆਪਾਂ ਧੋ ਲਏ ਤੇ ਨਾਲ ਆਪਾਂ ਲਸਣ ਵੀ ਛਿੱਲ ਲਈ। ਲਸਣ ਛਿੱਲ ਕੇ ਆਪਾਂ ਇਹਦੇ 'ਚ ਪਾ ਲਈ ਆਪਣੇ ਕੀ ਕਹਿੰਦੇ ਹੁੰਦੇ ਗ੍ਰਾਈਂਡਰ ਜੇ 'ਚ। ਊਂ ਤਾਂ ਕੁੰਡੇ ਘੋਟੇ ਨਾਲ ਵੀ ਵਧੀਆ ਕੁੱਟਿਆ ਜਾਂਦਾ ਹੈਗਾ, ਤੇ ਪਰ ਮੈਂ ਕੀ ਕੀਤਾ ਜੀ, ਇਹਦੇ ਵਿੱਚ ਪਾ ਲਈ ਆਪਣੇ ਗ੍ਰਾਈਂਡਰ ਜੇ 'ਚ। ਮੈਂ ਆਖਿਆ ਮਨਾ ਛੇਤੀ ਕੰਮ ਨਿਬੇੜ ਦੇ, ਬਬਲੂ ਨੇ ਜਾਣਾ, ਉਹ ਸਬਜ਼ੀ ਲੈ ਕੇ ਜਾਊਗੀ, ਉਹ ਨਹੀਂ ਹਲਦੀ ਜਿੰਨਾ ਚਿਰ ਸਬਜ਼ੀ ਨਹੀਂ ਬਣਾਉਂਦੀ। ਕਹਿੰਦੀ ਮਾਂ ਆਹ ਲਓ ਜੀ, ਆਹ ਦੇਖੋ, ਇਹਨਾਂ ਨੂੰ ਕਹਿੰਦੇ ਪਾਣੀ ਦੇ ਬੁਲਬੁਲੇ, ਠੀਕ ਹੈ, ਇਹ ਹੁੰਦੇ ਆ ਪਾਣੀ ਦੇ ਬੁਲਬੁਲੇ। ਇਹਨਾਂ 'ਚ ਪਾਣੀ ਜ਼ਿਆਦਾ ਹੁੰਦਾ, ਹਰੇਵਾਈ ਘੱਟ ਹੁੰਦੀ ਹੈ। ਜਿਹੜੀ ਹਰਿਆਲੀ ਹੈ ਨਾ ਇਹਨਾਂ ਦੀ ਕੱਦੂਆਂ ਦੀ, ਉਹ ਤਾਂ ਘੱਟ ਹੈ ਅਤੇ ਪਾਣੀ ਦੇ ਭਰੇ ਪਏ ਹੁੰਦੇ, ਤਾਂ ਇਹਨਾਂ ਨੂੰ ਪਾਣੀ ਦੇ ਬੁਲਬੁਲੇ ਕਹਿੰਦੇ। ਇੱਧਰੋਂ ਆਪਣੇ ਰਗੜਿਆ ਗਿਆ ਸਮਾਨ ਅਤੇ ਉੱਧਰੋਂ ਆਪਣੇ ਚੱਪਣ ਕੱਦੂ ਅਤੇ ਇੱਧਰ ਆਪਣੇ ਟਮਾਟਰ, ਗੜਬੀ ਭਰ ਲਈ। ਅਤੇ ਆਹ ਲਓ ਜੀ, ਆਹ ਆਪਣੀ ਨਵੀਂ ਕੜਾਹੀ, ਠੀਕ ਹੈ ਜੀ। ਹੁਣ ਆਏਂ ਨਹੀਂ ਪਤਾ ਵੀ ਇਹਨੂੰ ਕੀ ਕਹਿੰਦੇ ਨੇ, ਮੈਨੂੰ ਤਾਂ ਕੜਾਹੀ ਦਿਸਦੀ ਆ ਭਾਈ। ਆਹ ਲਿਆਈ ਆ ਹੁਣ ਮੈਂ ਕੱਲ੍ਹ, ਮੈਂ ਕਿਹਾ ਮਨਾ ਇਹਦੀ ਬੋਹਣੀ ਕਰ ਲਾ, ਚੰਗੀ ਚੀਜ਼ ਬਣਾ ਲਾ ਵਿੱਚ। ਅਤੇ ਫੇਰ 'ਚ ਪਾ ਲਿਆ ਆਪਾਂ ਜੀ ਸਰ੍ਹੋਂ ਦਾ ਤੇਲ। ਸਰ੍ਹੋਂ ਦੇ ਤੇਲ ਦੇ ਵਿੱਚ ਹੀ ਇਹ ਸਵਾਦ ਬਣਦੇ ਆ, ਕਿਉਂਕਿ ਇਹ ਮਿੱਠੇ ਜਿਹੇ ਹੁੰਦੇ ਨੇ, ਤਾਂ ਕਰਕੇ ਇਹਨੂੰ ਮਿੱਠੀ ਤੇ ਨਮਕੀਨ ਕਿਹਾ ਜਾਂਦਾ ਹੈਗਾ। ਇਹ ਮਿੱਠੇ ਵਾਲੇ ਹੁੰਦੇ ਨੇ। ਅਤੇ ਇਹ ਹੁਣ ਕੀ ਕੀਤਾ ਜੀ, ਇਹਦੇ ਵਿੱਚ ਆਪਾਂ ਨੇ ਪਾ ਲਿਆ ਜਿਹੜਾ ਲਸਣ ਗੰਢਾ ਟਮਾਟਰ ਚੀਰਿਆ ਸੀਗਾ, ਕਿਉਂਕਿ ਤੇਲ ਹੋ ਗਿਆ ਜ਼ਿਆਦਾ ਗਰਮ ਅਤੇ ਹੁਣ ਫਟਾਫਟ ਇਹਨੂੰ ਵਿੱਚ ਮਾਰ ਕੇ ਨਾ ਕੜਛੀ ਦੇ ਵਿੱਚ ਟਮਾਟਰ ਪਾ ਲਾ ਮਨਾ, ਨਹੀਂ ਤਾਂ ਸੜ ਜੂਗਾ ਸਾਰਾ ਕੁਛ। ਮੈਂ ਕਹਿੰਦੀ ਇਹਨੇ ਆਸੇ-ਪਾਸੇ ਵਿੱਚ ਤਾਂ, ਥੱਲੇ ਤਾਂ ਨਹੀਂ ਲੱਗਦਾ, ਪਰ ਆਸੇ-ਪਾਸੇ ਸੜ ਜਾਣਾ ਇਹਨੇ ਸਾਰਾ ਕੁਛ। ਆਪਾਂ ਪਾ ਲਿਆ ਜੀ ਨਮਕ, ਨਮਕ ਪਾ ਲਿਆ ਆਪਾਂ ਨੇ। ਅਤੇ ਹੁਣ ਆਪਾਂ ਕੀ ਕਰਨਾ ਹੈਗਾ ਜੀ, ਪਾ ਲੈਣੀ ਹੈਗੀ ਹੈ ਲਾਲ ਮਿਰਚ। ਥੋੜ੍ਹੀ ਜਿਹੀ ਸਬਜ਼ੀ ਜ਼ਿਆਦਾ ਹੈ ਅਤੇ ਨਮਕ ਕਿਤੇ ਘੱਟ ਨਾ ਰਹਿ ਜੇ। ਆਪਾਂ ਪਾ ਲਿਆ ਜੀ ਲਾਲ ਮਿਰਚ, ਠੀਕ ਹੈ। ਕੁੜੀਓ, ਜਦੋਂ ਵੀ ਬਣਾਉਣੀਆਂ ਹੁੰਦੀਆਂ ਤੁਸੀਂ ਚੱਪਣ ਕੱਦੂ ਭਾਈ ਐਂ ਬਣਾਇਆ ਕਰੋ ਅਤੇ ਨਾਲੇ ਕਰਿਆ ਕਰੋ ਮਿੱਠੀਆਂ ਮਿੱਠੀਆਂ ਮੇਰੇ ਨਾਲ ਗੱਲਾਂ ਸੋਹਣੀਆਂ ਸੋਹਣੀਆਂ ਯਾਦ ਕਰਿਆ ਕਰੋ ਅਤੇ ਨਾਲੇ ਇਹ ਦੱਸਿਆ ਕਰੋ ਵੀ ਤੁਸੀਂ ਆਪਣੀ ਵੀਡੀਓ ਕਿੱਥੋਂ ਦੇਖ ਰਹੇ ਹੋ, ਕਿੱਥੋਂ ਮੈਨੂੰ ਸੋਹਣੇ ਸੋਹਣੇ ਤੁਸੀਂ ਕਮੈਂਟ ਕਰ ਰਹੇ ਹੋ। ਤੁਹਾਡਾ ਬਹੁਤ ਬਹੁਤ ਧੰਨਵਾਦ ਜਿਹੜਾ ਤੁਸੀਂ ਹਰੇਕ ਵੀਡੀਓ 'ਤੇ ਮੇਰੇ ਬਹੁਤ ਹੀ ਮਿੱਠੇ ਜਿਹੇ ਕਮੈਂਟ ਕਰਦੇ ਹੋ। ਬਾਕੀ ਭਾਈ ਗੁੱਸਾ ਨਹੀਂ ਕਰਨਾ ਕਿਸੇ ਨੇ, ਜਿਹੜਾ ਤਾਂ ਜਦੋਂ ਤੱਕ ਕਿਤੇ ਮੈਂ ਫੋਨ ਚੱਕ ਲੈਂਦੀ ਹਾਂ ਉਦੋਂ ਤਾਂ ਮੈਂ ਸਾਰਿਆਂ ਦਾ thanks ਬੋਲ ਦਿੰਦੀ ਹਾਂ, ਨਹੀਂ ਚੱਕਦੀ ਤਾਂ ਰਹਿ ਜਾਂਦਾ, ਪਰ ਮੈਂ ਆਪਦਾ ਤਹਿ ਦਿਲੋਂ ਤੁਹਾਨੂੰ ਪਿਆਰ ਕਰਦੀ ਹਾਂ ਅਤੇ ਤਹਿ ਦਿਲੋਂ ਤੁਹਾਡਾ thanks ਬੋਲਦੀ ਹਾਂ ਜੀ। ਆਹ ਦੇਖੋ ਮਸਾਲਾ ਦੇਖ ਕਿੱਡਾ ਸੋਹਣਾ ਬਣ ਗਿਆ, ਮੈਂ ਕਹਿੰਦੀ ਹਾਂ ਕਿਆ ਬਾਤਾਂ ਨੇ। ਇਹ ਤਾਂ ਨਾ ਕਈ ਵਾਰੀ ਆਪਾਂ ਬੇਹੀ ਰੋਟੀ 'ਤੇ ਲਾ ਕੇ ਖਾ ਲਈਏ, ਉਹ ਵੀ ਸਵਾਦ ਲੱਗਦਾ ਹੈਗਾ। ਹੁਣ ਆਪਾਂ ਪਾ ਲਏ ਚੱਪਣ ਕੱਦੂ ਵਿੱਚ। ਆਹ ਦੇਖੋ ਜੀ, ਹੁਣ ਦੇਖੋ ਜਿਹੜਾ ਇਹਨਾਂ ਨੇ ਰਸ ਛੱਡਣਾ ਹੈਗਾ, ਵਾਹ ਕਮਾਲ ਦੀ ਬਾਤ ਹੈ। ਅਤੇ ਉੱਧਰੋਂ ਆਪਣੀ ਬਣ ਕੇ ਆ ਗਈ ਜੀ ਚਾਹ, ਆਪਾਂ ਨਾਲ ਨਾਲ ਚਾਹ ਵੀ ਪੀ ਲੈਣੀ ਹੈਗੀ ਹੈ। ਇਹ ਹੁਣ ਨਾ ਰਸ ਛੱਡਣਗੇ ਆਪਦਾ, ਬਈ ਰਸ ਇਹਨਾਂ 'ਚ ਇੰਨਾ, ਪਾਣੀ ਪਾਉਣ ਦੀ ਲੋੜ ਨਹੀਂ, ਉੱਤੋਂ ਦੀ ਉੱਤੋਂ ਦੀ ਪਾਣੀ ਪਾਉਣ ਦੀ ਲੋੜ ਨਹੀਂ। ਇਹਨਾਂ ਨੇ ਰਸ ਇੰਨਾ ਕੁ ਛੱਡ ਦੇਣਾ, ਆਪਾਂ ਸਿਮ ਕਰ ਦੇਣੀ ਹੈਗੀ ਹੈ ਜਮਾਂ ਅੱਗ ਨਾ ਜਿਹੜੀ ਆਪਾਂ ਇਹਦੀ ਸਿਮ ਕਰ ਦੇਣੀ ਹੈ ਭੱਠੀ ਦੀ। ਮੈਂ ਆਖਿਆ ਮਨਾ ਬਾਹਰ ਬਣਾ ਲਾ ਅੱਜ। ਆਹ ਦੇਖ ਕਿੱਡਾ ਸੋਹਣਾ, ਮੈਂ ਕਹਿੰਦੀ ਹਾਂ ਕਿਆ ਬਾਤਾਂ ਨੇ। ਆਹ ਹਜੇ ਇਹਨਾਂ ਨੇ ਬਣੇ ਨਹੀਂ ਪੂਰੇ। ਆਹ ਦੇਖੋ ਤੁਸੀਂ ਕਿਵੇਂ ਇਹ ਆਪਣੇ ਮਸਾਲਾ ਬਣ ਗਿਆ ਹਨਾ। ਇਹਨੂੰ ਕਹਿੰਦੇ ਆ ਜੀ ਰਸ ਭਰੀ। ਅਤੇ ਇਹ ਪਤਾ ਕੀ ਹੁੰਦਾ, ਨਾ ਤਾਂ ਇਹ ਜ਼ਿਆਦਾ ਨਮਕੀਨ ਬਣਦੇ ਅਤੇ ਨਾ ਹੀ ਇਹ ਮਰ ਜਾਣੇ ਮਿੱਠੇ ਬਣਦੇ ਨੇ, ਇਹ ਤਾਂ ਹੋਰ ਹੀ ਬਣ ਜਾਂਦੇ ਨੇ। ਅਤੇ ਚਲੋ ਇਹਨਾਂ ਨੂੰ ਮਸਾਲਾ ਮਸੂਲਾ ਥੋੜ੍ਹਾ ਜਿਹਾ ਵੱਧ ਪਾਉਣਾ ਪੈਂਦਾ ਹੈਗਾ। ਅਤੇ ਦੇਖੀ ਨਾ, ਮੇਰਾ ਨਣਦੋਈਆ ਆਉਂਦਾ ਨਾ ਅਤੇ ਇਹਨਾਂ ਦਾ ਫੁੱਫੜ ਕਾਕੂ ਹੋ ਜਾਂਦਾ ਅਤੇ ਉਹ ਬੜਾ ਪਸੰਦ ਕਰਦਾ। ਜਦੋਂ ਉਹਨੇ ਆਉਣਾ, ਭੈਣ ਬਣਾ ਲਾ ਚੱਪਣ ਕੱਦੂ। ਮੈਂ ਕਹਿੰਦੀ ਵੀਰ ਲੈ ਹੁਣੀ ਮੰਗਾਉਂਦੇ ਆਪਾਂ। ਪਹਿਲੀ ਵਾਰ ਮੈਂ ਬਣਾਏ ਤੇ ਮੈਨੂੰ ਕਹਿੰਦਾ ਮੈਂ ਨਹੀਂ ਖਾਣੇ ਭੈਣੇ, ਮੈਂ ਨਹੀਂ ਖਾਣੇ, ਮੈਨੂੰ ਨਹੀਂ ਇਹ ਸਵਾਦ ਲੱਗਦੇ। ਮੈਂ ਕਿਹਾ ਵੀਰੇ ਤੂੰ ਥੋੜ੍ਹਾ ਜਿਹਾ ਖਾ ਕੇ ਦੇਖ। ਅਤੇ ਫਿਰ ਉਹਨੇ ਖਾ ਲਏ, ਕਹਿੰਦਾ ਹਾਂ ਭੈਣੇ। ਉਹ ਜਦੋਂ ਵੀ ਫਿਰ ਆਉਂਦਾ ਨਾ ਕਹਿੰਦਾ ਭੈਣੇ ਬਣਾ ਲਾ ਅੱਜ, ਫਿਰ ਧਰ ਦੇ ਕੜਾਹੀ। ਬੜਾ ਹੀ ਪਿਆਰ ਕਰਦਾ ਸੀ ਵਿਚਾਰਾ ਉਹ, ਪਰਮਾਤਮਾ ਉਹਨਾਂ ਨੂੰ ਸੁਰਗ 'ਚ ਵਾਸਾ ਦੇਵੇ।
ਤੇ ਆਹ ਦੇਖੋ ਜੀ, ਹੁਣ ਆਪਾਂ ਇਹ ਸਾਰਾ ਕੁਝ ਬਣਾ ਲਿਆ ਤੇ ਹੁਣ ਇਹ ਸਬਜ਼ੀ ਬਣ ਕੇ ਹੋ ਗਈ ਤਿਆਰ ਤੇ ਆਪਣਾ ਧਨੀਆ ਵੀ ਹੋ ਗਿਆ ਤਿਆਰ। ਧਨੀਆ ਆਪਾਂ ਇਹ ਮੈਨੂੰ ਲੱਗਦਾ ਨਹੀਂ, ਤੇਰਾ ਭਲਾ ਹੋ ਜੇ ਨਹੀਂ ਕਾਕੂ। ਓਹੋ, ਲੋਕ ਤਾਂ ਕੱਟਦੇ ਹੁੰਦੇ ਤੇ ਕਾਕੂ ਨੇ ਵੱਢਤਾ ਮੈਨੂੰ ਲੱਗਦਾ। ਕੁੜੇ, ਆਹ ਐਡੀਆਂ ਐਡੀਆਂ ਇਹਦੀਆਂ ਕਲੀਆਂ ਕਿਵੇਂ ਨਿਕਲੀਆਂ ਪਈਆਂ ਨੇ? ਇੱਕ ਤਾਂ ਹੁੰਦੀਆਂ ਛੋਟੀਆਂ। ਲੈ ਦੱਸ, ਇਹ ਮੈਨੂੰ ਤਾਂ ਲੱਗਦਾ ਇਹਨੂੰ ਚ ਕਰਦ ਚਾਕੂ ਨਹੀਂ ਥਿਆਇਆ, ਹੱਥ ਨੇ ਇਹਨੇ ਮੁੱਛਤਾ। ਚਲੋ ਕੋਈ ਨਹੀਂ, ਉਹ ਜਾਣੇ, ਕਰ ਲੋ ਰੀਝਾਂ ਪੂਰੀਆਂ। ਲਓ ਜੀ, ਇਹ ਬਣ ਕੇ ਸਬਜ਼ੀ ਹੋ ਗਈ ਤਿਆਰ ਆਪਣੀ ਤੇ।